ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਬੱਚੇ, ਛੋਟੇ ਵੀਰ, ਸਾਰੇ ਮਾਤਾਵਾਂ ਨੂੰ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਡਾ ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਿਆਦਾ ਆਭਾਰੀ ਹੋਵਾਂਗਾ ਅਤੇ ਮੈਨੂੰ ਮੋਟੀਵੇਸ਼ਨ ਮਿਲਦਾ। ਨਾਲੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਕਿਉਂਕਿ ਉਹਦੇ ਨਾਲ ਮੈਨੂੰ ਤਾਕਤ ਮਿਲਦੀ, ਹੌਸਲਾ ਅਫਜ਼ਾਈ ਹੁੰਦੀ ਆ। ਅਤੇ ਆਪਾਂ ਹੁਣ ਗੱਲ ਕਰਾਂਗੇ ਅੱਜ ਹੁਸ਼ਿਆਰਪੁਰ। ਬੰਦਿਆਂ ਦਾ ਮਾਈਂਡ ਸੈੱਟ ਦੇਖੋ ਤੁਸੀਂ, ਆਪਣੇ ਪੰਜਾਬੀ ਕਦੇ ਕਿਸੇ ਦੇਖ ਲਓ, 40 ਸਾਲ 45 ਸਾਲ ਹੋ ਚੱਲੇ ਭਈਆਂ ਨੂੰ ਇੱਧਰ ਆਉਂਦਿਆਂ ਨੂੰ ਯੂਪੀ ਬਿਹਾਰ 'ਚੋਂ। ਪੰਜਾਬੀ ਆਪਣੇ ਦੇ ਬਹੁਤ ਸਿੱਖ ਪਰਿਵਾਰ ਯੂਪੀ ਬਿਹਾਰ 'ਚ ਵੀ ਰਹਿੰਦੇ ਨੇ ਜਾ ਕੇ। ਕਦੇ ਕਿਸੇ ਪੰਜਾਬੀ ਨੇ, ਪਰਿਵਾਰ ਦੇ ਬੰਦੇ ਨੇ ਛੋਟੇ ਬੱਚੇ ਨੂੰ ਜਾਂ ਛੋਟੇ ਬੱਚੀ ਨੂੰ ਮਾਰਿਆ ਇੱਕਣ ਇੰਨੀ ਦਰਿੰਦਗੀ ਨਾਲ, ਇੰਨੇ ਵਹਿਸ਼ੀਪਣੇ ਨਾਲ? ਪਹਿਲਾਂ ਕੁਕਰਮ ਕਰਕੇ ਫਿਰ ਉਹਨੂੰ ਮਾਰਨਾ, ਕਿੱਡੀ ਵੱਡੀ ਇਹ, ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਦਾਂ ਦੀ ਆ। ਜਦੋਂ ਅਸੀਂ ਕਾਮਾਖਿਆ ਮੰਦਰ ਨੂੰ ਸਮਝੋਗੇ ਨਾ ਤੁਸੀਂ ਵੀ ਜਦੋਂ ਇਹੋ ਜਿਹੇ ਮੰਦਰ ਬਣਾਏ ਹੋਏ ਨੇ ਇਹਨਾਂ ਨੇ, ਫਿਰ ਉਹ ਉੱਦਾਂ ਦੀ ਸੋਚ ਆਉਂਦੀ ਹੈ ਨਾ ਇਹਨਾਂ ਦੇ ਵਿੱਚ। ਫਿਰ ਜਦੋਂ ਕੋਈ ਸਾਡੇ ਯਾਰ, ਮੇਰੇ ਵਰਗਾ, ਤੇਰੇ ਵਰਗਾ ਕਹਿ ਦਿੰਦਾ ਵਾ, ਫਿਰ ਉਹਨੂੰ ਲੋਕ ਕਹਿੰਦੇ ਨੇ ਵੀ ਇਹ ਤਾਂ ਜੀ ਖਾਲਿਸਤਾਨੀ ਨੇ, ਇਹ ਤਾਂ ਜੀ ਉੱਗਰਵਾਦੀ ਨੇ, ਇਹ ਤਾਂ ਗਲਤ ਗੱਲਾਂ ਕਰਦੇ ਨੇ, ਸੰਵਿਧਾਨ ਆ ਸਾਰਾ ਫਲਾਨਾ ਢਿਮਕਾਣਾ, ਸੰਵਿਧਾਨ ਦੇ ਜ਼ਰੀਏ ਤੇ ਸਜ਼ਾ ਮਿਲੂ ਉਹਨੂੰ, ਇਹ ਉਹ। ਕੋਈ ਸੰਵਿਧਾਨ ਨਹੀਂ, ਕੀ ਕਿਹੜਾ ਸੰਵਿਧਾਨ? ਉੱਪਰ ਜੀ ਉਹਨਾਂ ਨੇ ਫੌਜ ਲਾਤੀ, BSF ਲਾਤੀ ਲਿਆ ਕੇ। ਲੈ ਸਵਾ ਤੋਂ ਉਲਟਾ ਲਾਉਣੀ ਜਿਹਨਾਂ 'ਤੇ ਚਾਹੀਦੀ ਸੀ, ਜਿਹਨਾਂ ਦੀ ਰੱਖਿਆ ਕਰਨੀ ਚਾਹੀਦੀ, ਉਹਨਾਂ ਦੇ ਨਹੀਂ, ਜਿਨ੍ਹਾਂ ਨੇ ਮਾਰਿਆ ਵੀ ਉਹਨਾਂ ਨੂੰ ਨਾ ਕੋਈ ਨੁਕਸਾਨ ਕਰ ਦੇਵੇ। ਯਾਰ, ਕਿ ਇਹ ਚੱਲ ਕੀ ਰਿਹਾ ਵਾ ਸਿਸਟਮ? ਕੀ ਹੈ ਮੋਦੀ ਦੇ ਰਾਜ ਦੇ ਵਿੱਚ, ਕੀ ਇਹ ਭਗਵੰਤ ਮਾਨ ਦੇ ਰਾਜ ਵਿੱਚ? ਸੜਕਾਂ ਉਹ ਬੁਰੇ ਹਾਲ, ਟੁੱਟੀਆਂ, ਇੰਨੀਆਂ ਮਾੜੀਆਂ ਸੜਕਾਂ ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਸੀ ਦੇਖੀਆਂ, ਜਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਹੁਣ ਨੇ। ਮੇਰੀ 33 34 ਸਾਲ ਉਮਰ ਹੋ ਚੱਲੀ, ਮੈਂ ਅੱਜ ਤੱਕ ਇੰਨੀ ਟੁੱਟੀ ਸੜਕ ਨਹੀਂ ਸੀ ਕਦੇ ਵੀ ਦੇਖੀ ਕਿਤੇ, ਨਾ ਪਿੰਡ ਦੀ ਨਾ ਹਾਈਵੇ ਤਾਂ ਐਨ ਟਨਾ ਟਨ ਹੁੰਦੇ ਸੀ ਪੂਰੇ ਵਧੀਆ, ਠੀਕ ਆ ਨਾ? ਮਾੜਾ ਮੋਟਾ ਕਿਤੇ ਸਾਈਡ ਸੂਟ 'ਤੇ ਛੋਟਾ ਮੋਟਾ ਹੀ ਹੁੰਦਾ ਸੀ ਟੋਆ, ਹੁਣ ਤਾਂ ਅੱਡੇ ਅੱਡੇ ਟੋਏ ਨੇ, ਬੰਦਾ ਡਿੱਗਦਾ ਐਵੇਂ ਗੜੁੰਮ ਜਾ ਕੇ ਐਂ ਜਾਵੇ, ਸਾਰਾ ਕੁਝ ਹਿੱਲ ਜਾਂਦਾ। ਵਿਚਾਰੀਆਂ ਜਿਹੜੀਆਂ ਲੇਡੀਜ਼ ਆ, ਉਹਨਾਂ ਦਾ ਦੇਖੋ ਤੁਸੀਂ ਕਿੰਨਾ ਔਖਾ ਹੁੰਦਾ ਹੋਊ ਉਹਨਾਂ ਨੂੰ। ਕੀ ਸਰਕਾਰ ਤੋਂ ਆਪਾਂ ਕੀ ਉਮੀਦ ਰੱਖਦੇ ਹੁੰਦੇ ਹਾਂ? ਕਾਹਦੇ ਟੈਕਸ ਦਿੰਦੇ ਹਾਂ ਆਪਾਂ? ਵੀ ਸਾਨੂੰ ਸੁੱਖ ਸੁਵਿਧਾ, ਸਾਡਾ ਸਿਸਟਮ ਆ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਸਾਰਾ ਕੁਛ, ਉਹ ਇਸ ਲਈ ਚਲਾਉਣਗੇ। ਉਹਨਾਂ ਨੇ ਸੈਨਾ ਬਣਾਈ ਹੋਈ ਆ ਸਾਡੀ ਰੱਖਿਆ ਕਰਨ ਲਈ। ਇਹ ਥੋੜ੍ਹੀ ਆ ਵੀ ਜਿਹੜੇ ਜਿਹੜੇ ਸਾਡੇ ਬੱਚਿਆਂ ਨੂੰ ਮਾਰੂਗਾ ਉਹਨਾਂ ਦੀ ਰੱਖਿਆ ਕਰਨ ਲਈ। ਇਹ ਕਿੱਥੇ ਆ ਲਿਖਿਆ ਹੋਇਆ ਵੀ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਚੱਲ ਰਹੇ ਨੇ ਹੁਣ ਇਹ ਜਿਹੜੇ ਕੱਛ 'ਚ ਕਿਤਾਬ ਜਿਹੀ ਵਾਲਾ ਵਾ? ਦੇਖੋ ਤੁਸੀਂ ਇਹਨਾਂ ਨੂੰ, ਅਗਲੇ ਨੇ ਬਿੱਪਰਵਾਦ ਕਹਿੰਦਾ, ਬ੍ਰਾਹਮਣਵਾਦ ਨੂੰ ਬ੍ਰਾਹਮਣਵਾਦ ਨਾ ਆਖੋ ਜੀ, ਆਖੇ ਜੀ ਗਲਤ ਗੱਲ ਆ, ਬਿੱਪਰਵਾਦ ਕਿਹਾ ਕਰੋ। ਕਿਉਂ ਵੀ ਪਤਾ ਨਹੀਂ ਨਾ ਲੱਗਦਾ ਬਿੱਪਰਵਾਦ, ਪਹਿਲਾਂ ਤਾਂ ਉਲਝਿਆ ਹੀ ਰਹਿੰਦਾ ਮੇਰੇ ਵਰਗਾ ਨਵਾਂ ਨਵਾਂ, ਯਾਰ ਬਿੱਪਰ ਕੀ ਹੁੰਦਾ, ਬਿੱਪਰ ਕੀ ਹੁੰਦਾ, ਬਿੱਪਰ ਖਨੀ ਟਿੱਪਰ ਹੀ ਅਗਲਾ ਸੋਚੀ ਜਾਂਦਾ ਵੀ ਟਿੱਪਰ ਟਰੱਕ ਜਿਹੜਾ ਹੁੰਦਾ।
ਉਹ ਵਿਪਰ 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 ਬ੍ਰਾਹਮਣ ਨੂੰ ਹੀ ਕਹਿੰਦੇ ਨੇ ਵਿਪਰ। ਹੁਣ ਗੱਲ ਇਹ ਅਸਲੀ, ਜਦ ਬ੍ਰਾਹਮਣ ਹੈਗਾ, ਬ੍ਰਾਹਮਣਵਾਦ ਹੈਗਾ ਸੀ, ਫਿਰ ਵਿਪਰ ਨੂੰ ਵਿਪਰਵਾਦ ਕਹਿਣ ਦੀ ਕੀ ਲੋੜ ਸੀ ਯਾਰ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਗੱਲ ਵੀ ਉਹਨਾਂ ਨੇ ਨਵੇਂ ਨਵੇਂ ਨਾਂ ਕਾਹਦੇ ਕੱਢੇ। ਜਿਵੇਂ ਆਪਾਂ ਕਹਿ ਦਿੰਦੇ ਸੀਗਾ ਕਿ ਜੀ ਸਿੱਖਾਂ 'ਤੇ ਪਹਾੜੀ ਰਾਜਿਆਂ ਨੇ ਹਮਲੇ ਕੀਤੇ, ਪਹਾੜੀ ਰਾਜਿਆਂ ਨੇ ਥੋੜ੍ਹੀ ਕਰੇ ਸੀ, ਹਿੰਦੂ ਰਾਜਿਆਂ ਨੇ ਕਰੇ ਸੀ। ਯਾਰ, ਜਿਹੜੀ ਸੱਚਾਈ ਹੈ ਲਿਖੋ। ਸਾਡੇ ਨਾਲ ਹਿੰਦੂ ਭਰਾ ਅੱਜ ਖੜ੍ਹੇ ਨੇ, ਸਾਡਾ ਸਾਥ ਵੀ ਦਿੰਦੇ ਨੇ, ਉਹ ਬੰਦੇ ਹੋਰ ਚੀਜ਼ ਆ, ਪਰ ਉਹ ਪੰਜਾਬ ਦਾ ਅਸਲੀ ਪੰਜਾਬੀ ਨੇ ਉਹ। ਜਦੋਂ ਬੰਦਾ ਇਹ ਸੋਚੂਗਾ ਨਾ ਵੀ ਮੈਂ ਪਹਿਲਾਂ ਪੰਜਾਬੀ ਹਾਂ, ਉਸ ਤੋਂ ਬਾਅਦ ਸਿੱਖ, ਮੁਸਲਮਾਨ, ਹਿੰਦੂ ਹਾਂ, ਇਨਸਾਨੀਅਤ ਦੇ ਨਾਮ 'ਤੇ, ਤਾਂ ਸਿਸਟਮ ਪੰਜਾਬ ਦੇ ਵਿੱਚ ਆਟੋਮੈਟਿਕਲੀ ਸਹੀ ਹੋ ਜਾਣਾ। ਹੁਣ ਜਿਹੜੇ ਪ੍ਰਵਾਸੀ ਨੇ, ਇਹ ਚੀਜ਼ ਨੂੰ ਕਦੇ ਸਵੀਕਾਰ ਹੀ ਨਹੀਂ ਕਰਦੇ। ਇਹ ਕਹਿੰਦੇ ਨੇ ਹਮ ਤੋਂ ਵਿਦੇਸ਼ ਮੇ ਆਏ ਹੈਂ, ਪਰਦੇਸ ਮੇ ਆਏ ਹੋਏ ਹੈਂ, ਐਂ ਕਹਿੰਦੇ ਹੁੰਦੇ ਨੇ ਇਹ। ਇਹਨਾਂ ਨੂੰ ਪਤਾ ਕਿਹੜਾ ਪਰਦੇਸ ਹੈ? ਕੋਈ ਸਿਸਟਮ ਨਹੀਂ ਇਹਨਾਂ ਨੂੰ ਆਉਣ ਦਾ, ਕੋਈ ਮਤਲਬ ਕੋਈ ਇਹਨਾਂ ਦੀ ਨੌਲੇਜ ਵਗੈਰਾ ਰੱਖੀ ਹੋਵੇ ਡਿਟੇਲ ਵੀ ਹਾਂ ਇਹ ਆਏ ਨੇ ਭਾਈ, ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਨਾ ਕੋਈ ਮਤਲਬ ਹੀ ਨਹੀਂ ਹੈਗਾ। ਕੋਈ MP, ਕੋਈ MLA ਹੁਣ ਬੋਲਿਆ? ਸਭ ਗੂੰਗੇ, ਸ਼ਾਂਤੀ। ਉਹ ਗਾਣਾ ਨਹੀਂ ਹੈਗਾ ਰਾਜ ਜੀ, ਜਹਾਂ ਤੋਂ ਸਭ ਸ਼ਾਂਤੀ ਸ਼ਾਂਤੀ, ਉਹ ਇੱਕਣਾ ਹੋਇਆ ਪਿਆ ਕੰਮ। ਇੰਨੇ ਬੁਰੇ ਹਾਲ ਮੈਂ ਕਦੇ ਸਰਕਾਰ ਦੇ ਦੇਖੇ ਨਹੀਂ ਹੈਗੇ ਕਿਸੇ ਵੀ ਸਿਸਟਮ 'ਚ। ਆਪਣੇ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਇੰਨੇ ਬੁਰੇ ਹਾਲ ਨੇ। ਉਹ ਸਰਕਾਰ, ਉਹ ਪੰਜਾਬੀ, ਉਹ ਕੌਮ ਜਿਨ੍ਹਾਂ ਤੋਂ ਲੋਕਾਂ ਨੇ ਆਪਦਾ ਉਹਨਾਂ ਦਾ ਸਿਸਟਮ ਮਹਾਰਾਜਾ ਰਣਜੀਤ ਸਿੰਘ ਵਾਲਾ ਦੇਖ ਕੇ ਅੰਗਰੇਜ਼ਾਂ ਨੇ ਆਪਦੇ ਸਿਸਟਮ ਉੱਦਾਂ ਦੇ ਬਣਾਏ, ਅੱਜ ਉਹ ਕਾਮਯਾਬ ਹੋ ਗਏ। ਅਤੇ ਜਿਹੜੀ ਜਿਨ੍ਹਾਂ ਤੋਂ ਉਹਨਾਂ ਨੇ ਦੇਖਿਆ ਸੀ, ਉਹ ਕੌਮ ਅੱਜ ਕਿੱਥੇ ਫਿਰਦੀ ਹੈ? ਸੋਚ ਕੇ ਦੇਖੋ ਕਦੇ ਗੱਲ ਨੂੰ, ਇਹ ਕਿੱਡੀ ਵੱਡੀ ਗੱਲ ਆ। ਜਿਹੜੀ ਕੌਮ ਨੂੰ ਅੰਗਰੇਜ਼ ਸਿੱਖਦੇ ਸੀ ਜੋ ਵੀ ਹਾਂ ਭਾਈ ਇਹਨਾਂ ਦਾ ਇੱਦਾਂ ਦਾ ਸਿਸਟਮ ਆ, ਇੱਦਾਂ ਦਾ ਲਾਈਫ ਸਟਾਈਲ ਆ, ਅੱਜ ਉਹ ਉਹਨਾਂ ਦੇ ਹਾਲਾਤ ਕੀ ਨੇ? 5-5 ਸਾਲ ਦੇ ਬੱਚਿਆਂ ਨੂੰ, ਮਾਸੂਮ ਨੂੰ, ਉਹਦਾ ਵੀ ਵਿਚਾਰੇ ਦਾ ਦੇਖੋ ਕਿੱਡਾ ਮਾਰਿਆ, ਕਿਹੋ ਜਿਹੇ ਦਰਿੰਦੇ ਬੰਦੇ ਹੋਣੇ ਨੇ। ਤੁਸੀਂ ਇਹ ਦੇਖੋ, ਇਹ ਨੇ ਅਸਲੀ ਰਾਖਸ਼, ਅਸਲੀ ਰਾਵਣ, ਜਿਹੜੇ ਰਾਵਣ ਫੂਕਣ ਲਾਏ। ਇਹੋ ਜਿਹੇ ਬੰਦੇ ਨੂੰ ਇੱਕ ਵਾਰੀ ਚੌਂਕ ਦੇ ਵਿੱਚ ਸਜ਼ਾ ਦਿੱਤੀ ਹੋਵੇ ਤਾਂ ਦੁਬਾਰਾ ਕਾਂਡ ਹੀ ਨਹੀਂ ਹੁੰਦਾ ਇਹੋ ਜਿਹਾ। ਪਰ ਨਹੀਂ, ਉਹ ਤਾਂ ਭੱਜ ਭੁੱਜ ਗਏ ਹੋਣੇ ਆ, ਕੋਈ ਨਹੀਂ ਫੜਿਆ ਜਾਣਾ। ਜੇ ਫੜੇ ਵੀ ਗਏ, ਦੇਖ ਲਿਓ ਤੁਹਾਡੇ ਸਾਹਮਣੇ ਆ, ਥੋੜ੍ਹੇ ਕੁ ਦੇਰ ਬਾਅਦ ਆ ਜਾਣੇ ਆ ਬਾਹਰ। ਇਹ ਸਾਡੇ ਪੰਜਾਬੀਆਂ ਨੇ ਅਸਲ 'ਚ ਕੁਆਟਰ ਐਂ ਪਾ ਪਾ ਕੇ ਘਰੇ ਰੱਖੇ ਹੋਏ ਨੇ ਕਈਆਂ ਨੇ ਤਾਂ ਐਂ ਘਰ ਘਰ ਦੇ ਵਿੱਚ। ਜਿਹੜੇ ਡਿਫਾਲਟਰ ਨੇ ਨਾ, ਮੈਂ ਕੰਪਨੀ 'ਚ ਲੱਗਾ, ਮੈਨੂੰ ਪਤਾ ਵਾ, ਉੱਥੇ ਫੈਕਟਰੀ ਦੇ ਵਿੱਚ ਜਿਹੜੇ ਆਪਣੇ ਜਿਵੇਂ ਪਿੰਡ 'ਚ, ਗਲੀ ਮੁਹੱਲੇ 'ਚ ਜਾਂ ਕਹਿ ਲਓ ਸ਼ਹਿਰ ਦੇ ਵਿੱਚ ਇੱਕ ਬੰਦਾ ਹੁੰਦੇ ਨੇ, ਇੱਕ ਦੋ ਕੁ ਬੰਦੇ ਜਿਹੜੇ ਆਪਾਂ ਕਹਿੰਦੇ ਨੇ ਵੀ ਡਿਫਾਲਟਰ ਨੇ, ਇਹ ਉੱਦਾਂ ਹੁੰਦੇ ਨੇ ਉੱਧਰ ਯੂਪੀ ਬਿਹਾਰ 'ਚ। ਜਿਹੜੇ ਡਿਫਾਲਟਰ ਹੁੰਦੇ ਆ, ਉਹ ਸਾਰੇ ਪੰਜਾਬ ਕੰਨੀ ਨੂੰ ਘੱਲੀ ਜਾਂਦੇ ਨੇ, ਉਹ ਜੰਮੀ ਚੱਲੋ, ਘੱਲੀ ਚੱਲੋ। ਇੱਧਰ ਪੰਜਾਬੀਆਂ ਨੂੰ ਫੁੱਦੂ ਰੂਲ ਬਣਾ ਤਾ, ਹਮ ਦੋ ਹਮਾਰੇ ਦੋ, ਇਹ ਤਾਂ ਬਸ ਖਤਮ ਹੋ ਗਏ। ਜ਼ਮੀਨਾਂ ਇੰਨੀਆਂ ਜਾਇਦਾਦਾਂ ਵਾਲੇ, ਸਾਂਭਣ ਵਾਲਾ ਕੋਈ ਬੰਦਾ ਨਹੀਂ ਹੈਗਾ। ਉੱਧਰ ਉਹ ਅਗਲੇ 10-10 ਜੰਮੇ, ਜਿਨ੍ਹਾਂ ਨੇ ਤੁਹਾਨੂੰ ਕਿਹਾ ਵਿਪਰਵਾਦ, ਬ੍ਰਾਹਮਣਵਾਦ ਨੇ ਇਹੋ ਜਿਹੇ ਇਹੋ ਜਿਹੇ ਚੀਜ਼ਾਂ ਕੱਢੀਆਂ, ਉਹ ਬੰਦਾ ਉਹ ਲੜ ਨਹੀਂ ਸਕਦੇ ਕਦੇ ਵੀ, ਕਿਉਂਕਿ ਉਹਨਾਂ ਨੇ ਨਾ ਉਹਨਾਂ ਦਾ ਇਤਿਹਾਸ ਰਿਹਾ ਵਾ ਬ੍ਰਾਹਮਣਾਂ ਦਾ, ਉਹਨਾਂ ਨੇ ਕਿਸੇ ਅੱਜ ਤੱਕ ਕਿਤੇ ਹੱਥ ਆਪਣਾ ਕਬਜ਼ਾ ਨਹੀਂ ਕੀਤਾ ਹੈਗਾ, ਇੱਕ ਵੀ ਇੰਚ 'ਤੇ ਕਬਜ਼ਾ ਨਹੀਂ ਕੀਤਾ ਹੈਗਾ ਲੜ ਕੇ। ਹਾਂ, ਜਿੱਥੇ ਬਸ ਧੋਖੇ ਧੜੀਆਂ ਨਾਲ ਐਕਣ ਕਰਕੇ, ਫਰੇਬ ਵੀ ਕਰਕੇ, ਕਮੀਨਗੀਆਂ ਕਰਕੇ ਉੱਥੇ ਜ਼ਰੂਰ ਰਾਜ ਕਰੇ ਨੇ। ਇੱਥੇ ਵੀ ਜਿਵੇਂ ਹੁਣ ਆਪਣੇ ਇੰਡੀਆ 'ਚ ਪੰਜਾਬ ਦਾ ਰਾਜ ਇਹਨਾਂ ਨੇ ਲੈ ਲਿਆ, ਜਦੋਂ ਕਿ ਪੰਜਾਬ ਤਾਂ ਇੱਕ ਅਲੱਗ ਸਟੇਟ ਸੀ, ਇੰਡੀਆ ਤਾਂ ਪਹਿਲਾਂ ਹੀ 100 ਸਾਲ ਉਹ ਸੀਗਾ ਇਹਨਾਂ ਦਾ ਗੁਲਾਮ। ਇੰਡੀਆ 102 ਸਾਲ ਪਹਿਲਾਂ ਗੁਲਾਮ ਸੀ, ਆ ਪੰਜਾਬ ਆਪਣਾ ਉਸ ਸਮੇਂ ਆਜ਼ਾਦ ਸੀ। 100 ਸਾਲ ਦੇਖ ਲਓ ਤੁਸੀਂ, 100 ਸਾਲ ਬਹੁਤ ਹੁੰਦੇ ਆ। ਉਸ ਤੋਂ ਬਾਅਦ ਪੰਜਾਬ ਗੁਲਾਮ ਹੋਇਆ। ਪੰਜਾਬ ਇੱਕ ਅਲੱਗ ਦੇਸ਼ ਸੀ ਉਦੋਂ। ਅੰਗਰੇਜ਼ ਧੋਖੇ ਨਾਲ ਅੰਗਰੇਜ਼ਾਂ ਨੇ ਵੀ ਉਦੋਂ, ਅੰਗਰੇਜ਼ਾਂ ਦਾ ਵੀ ਇੰਨਾ ਦਿਮਾਗ ਨਹੀਂ ਚੱਲਿਆ ਹੋਣਾ, ਦਿਮਾਗ ਉਦੋਂ ਸਾਰਾ ਵਿਪਰਵਾਦ ਦਾ ਹੀ ਸੀ, ਬ੍ਰਾਹਮਣਵਾਦ ਦਾ। ਵਿਪਰ ਵਿਪਰ, ਲੱਖ ਦੀ ਲਾਹਨਤ ਯਾਰ ਇਹੋ ਜਿਹੇ ਲੋਕਾਂ ਦੇ ਜਿਨ੍ਹਾਂ ਨੇ ਕੀ ਕਰਿਆ ਪਿਆ। ਇਹਨਾਂ ਨੂੰ ਐਂ ਡਰ ਪਤਾ ਕਿਸ ਚੀਜ਼ ਦਾ ਡਰ? ਗੁਰੂ ਨਾਨਕ ਦੇ ਫਲਸਫੇ ਦਾ। ਸਿੱਖਾਂ ਨਾਲ ਇਹਨਾਂ ਦਾ ਹੋਰ ਕੋਈ ਵੈਰ ਵਿਰੋਧ ਨਹੀਂ, ਵੈਰ ਵਿਰੋਧ ਸਿਰਫ ਇੰਨਾ ਹੀ ਆ ਵੀ ਜੇ ਇਹਨੂੰ ਮੰਨ ਲੈਣ ਵੀ ਹਾਂ ਭਾਈ ਠੀਕ ਆ, ਅਸੀਂ ਬਾਬਾ ਨਾਨਕ ਦੇ ਨਹੀਂ ਮੰਨਦੇ ਉਹਦੇ ਸਿਧਾਂਤਾਂ ਨੂੰ, ਬਾਬਾ ਨਾਨਕ ਦੇ ਸਿਧਾਂਤਾਂ ਨੂੰ ਅਸੀਂ ਛੱਡ ਦਈਏ, ਜਨੇਊ ਪਾ ਲਈਏ, ਲੈ ਗੱਲ ਸਾਰੀ ਖਤਮ, ਸਾਰਾ ਕੁਛ ਸਹੀ ਹੋ ਜੂ। ਇਹ ਚਾਹੁੰਦੇ ਨੇ ਤੁਸੀਂ ਜਨੇਊ ਪਾਓ ਧੱਕੇ ਨਾਲ। ਜੋ ਔਰੰਗਜ਼ੇਬ ਨੂੰ ਇਹ ਕਹਿੰਦੇ ਨੇ ਨਾ ਵੀ ਉਹ ਧਰਮ ਪਰਿਵਰਤਨ ਕਰਾਉਂਦਾ ਸੀ, ਹੁਣ ਇਹਨਾਂ ਦਾ ਮਤਲਬ ਕੀ, ਮਕਸਦ ਕੀ ਆ? ਤਾਂ ਹੀ ਇਹ ਇਹੋ ਜਿਹਾ ਕੁਛ ਕਰਦੇ ਨੇ ਨਾ ਵੀ ਸਾਰਾ ਕੁਛ ਪਾਣੀ ਲੁੱਟੇ ਗਏ, ਨਾ ਪਾਣੀ ਦੇ ਸਾਡਾ ਹੱਕ, ਨਾ ਕੋਈ ਪ੍ਰਬੰਧਕੀ ਦਾ ਸਿਸਟਮ ਸਾਡੇ ਕੋਲ ਹੈਗਾ ਵਾ, ਭਾਖੜਾ ਮੈਨੇਜਮੈਂਟ ਜਾਂ ਹੋਰ ਵੀ ਜਿਹੜੇ ਨੇ ਪੌਂਗ ਡੋਂਗ ਜਿਹੜੇ ਵੀ ਨੇ, ਨਾ ਸਾਡੀ ਭਾਸ਼ਾ 'ਤੇ ਸਾਡਾ ਹੱਕ ਰਿਹਾ, ਭਾਸ਼ਾ ਵੀ ਸਾਡੀ ਬਦਲੀ ਜਾ ਰਹੀ ਹੈ ਹਰ ਰੋਜ਼। ਅਤੇ ਹੋਰ ਤਾਂ ਹੋਰ ਗੁਰਬਾਣੀ ਦੇ ਸ਼ਬਦ ਚੇਂਜ ਕਰੋ। ਕਦੇ ਕੋਈ ਕਿਤਾਬ ਕੱਢ ਦਿੰਦਾ, ਦੁੱਕੀ ਦਾ ਬੰਦਾ, ਪਾਨ ਦੀ ਦੁੱਕੀ ਵਰਗਾ ਮੂੰਹ ਹੁੰਦਾ ਉਹਦਾ, ਕਿਤਾਬ ਕਦੇ ਕੋਈ ਲਿਖ ਕੇ ਕੱਢ ਦਿੰਦਾ, ਕਦੇ ਕੋਈ ਕੱਢ ਦਿੰਦਾ। ਕੀ ਚੱਲ ਕੀ ਰਿਹਾ ਯਾਰ? ਇਹ ਜੰਗਲ ਰਾਜ ਚੱਲ ਰਿਹਾ, ਇਹ ਤਾਂ ਜੰਗਲ ਰਾਜ ਹੋ ਗਿਆ। ਇਹ ਚਾਹੁੰਦੇ ਨੇ ਵੀ ਜਿਵੇਂ ਯੂਪੀ ਬਿਹਾਰ 'ਚ ਆ, ਜਿਵੇਂ ਹੁਣ ਆਹ ਜਿਹੜੇ ਕਈ ਆ ਜਾਂਦੇ ਨੇ, ਮੈਂ ਦੇਖਿਆ ਵਾ ਚੱਕ ਚੱਕ ਕੇ ਆ ਕਹੇ ਜੀ ਸਾਨੂੰ ਲੰਗਰ ਨਹੀਂ ਖਾਣ ਦਿੱਤਾ, ਸਾਨੂੰ ਉੱਥੇ ਐਂ ਕਰ। ਇਹ ਇਕੱਲੇ ਪੰਜਾਬ ਦੇ ਵਿੱਚ ਹੀ ਇੱਕਣ ਕਿਉਂ ਹੁੰਦਾ ਵਾ? ਪੂਰੇ ਵਰਲਡ 'ਚ ਤਾਂ ਹੁੰਦਾ ਨਹੀਂ, ਪਰ ਸਿੱਖ ਤਾਂ ਪੂਰੇ ਵਰਲਡ 'ਚ ਨੇ, ਉੱਥੇ ਤਾਂ ਕਦੇ ਕੋਈ ਸਿੱਖ ਸੁਣਿਆ ਨਹੀਂ ਭਾਈ ਵੀ ਸਿੱਖਾਂ ਨੇ ਕਿਹਾ ਹੋਵੇ ਵੀ ਤੂੰ ਥੱਲੇ ਚੱਲ ਓਏ, ਤੂੰ ਛੋਟੀ ਜਾਤ ਦਾ ਆ, ਫਲਾਨਾ ਢਿਮਕਾ, ਅਸੀਂ ਐਂ ਆ। ਇਹ ਸਾਰੇ ਲੱਭ ਲੱਭ ਬੰਦੇ ਤਿਆਰ ਕਰੇ ਹੋਏ ਨੇ RSS ਦੇ, ਉਹਨਾਂ ਨੇ ਫਿੱਟ ਕਰੇ ਹੋਏ ਨੇ, ਉਹਨਾਂ ਤੋਂ ਵੀਡੀਓ ਬਣਵਾਉਂਦੇ ਨੇ। ਦੇਖੋ, ਉਹਨਾਂ ਨੂੰ ਤਿਆਰ ਕਰਦੇ ਨੇ ਪਹਿਲਾਂ ਵੀ ਹਾਂ ਤੁਸੀਂ ਇੱਦਾਂ ਦਾ ਬਿਆਨ ਦੇਣੇ, ਆਹ ਆਹ ਚੀਜ਼ਾਂ 'ਤੇ ਥ੍ਰੈਟ ਹੋਣਾ, ਆਹ ਚੀਜ਼ਾਂ 'ਤੇ ਸੱਟ ਵੱਜਣੀ ਆ ਸਿੱਖ ਕੌਮ ਨੂੰ।
ਮਤਲਬ ਇਹੋ ਜਿਹਾ ਕੁਛ ਕਰ ਕਰਕੇ ਅਸੀਂ ਜੈ ਜੈ ਭੀਮ ਕਰਨ ਲੱਗ ਜਾਈਏ। ਉਹ ਇਹਨਾਂ ਦਾ ਮਤਲਬ ਇਹ ਹੁੰਦਾ, ਜਿਹੜੇ ਉਹ ਕਰਦੇ ਹੁੰਦੇ ਨਾ, ਸਾਨੂੰ ਲੰਗਰ ਨਹੀਂ ਐਂ ਹੋਇਆ, ਸਾਡੇ ਨਾਲ ਐਕਣ ਹੋਇਆ, ਉਹਨਾਂ ਦਾ ਮਕਸਦ ਐਂ ਹੁੰਦਾ ਵੀ ਅਸੀਂ ਵੀ ਜੈ ਭੀਮ ਕਹਿਣ ਲੱਗ ਜਾਈਏ। ਜੈ ਭੀਮ ਦਾ ਮਤਲਬ ਉਦੋਂ ਬਾਅਦ ਵੀ ਬ੍ਰਾਹਮਣ ਨੇ ਇੰਨੀ ਚਲਾਕੀ ਦੇ ਨਾਲ ਇੱਕ ਅਛੂਤ ਲੋ ਜਿਹਨੂੰ ਇਹ ਕਹਿੰਦੇ ਸੀ, ਚੱਲ ਅਸੀਂ ਤਾਂ ਆਪਣੇ ਸਿੱਖਾਂ 'ਚ ਤਾਂ ਮੰਨਦੇ ਨਹੀਂ, ਦਲਿਤ ਤੋਂ ਹੀ ਦਲਿਤਾਂ ਨੂੰ ਦਲਿਤ ਸਵੀਕਾਰਤਾ, ਸਵੀਕਾਰ ਪੁਣਾ ਉਹਨਾਂ ਦੇ ਵਿੱਚ ਲਿਆ ਤਾ। ਉਹ ਆਪਣੇ ਆਪ ਹੀ ਮੰਨੀ ਬੈਠੇ ਨੇ ਵੀ ਹਾਂ, ਅਸੀਂ ਛੋਟੀ ਜਾਤ ਦੇ ਹਾਂ। ਉੱਪਰ ਜੀ ਕਹਿੰਦੇ ਨੇ ਹਮ ਗਰਵ ਸੇ ਹੈਂ, ਗਰਵ ਸੇ ਕਹੋ ਹਮ ਦਲਿਤ, ਜੈ ਜੋ ਜੈ ਦਲਿਤ, ਜੈ ਭੀਮ, ਪਤਾ ਨਹੀਂ ਕੀ ਕੀ ਕਰੀ ਜਾਂਦੇ ਨੇ। ਜਾਂ ਦੁਰ ਫਿਟੇ ਮੂੰਹ, ਲੱਖ ਦੀ ਲਾਹਨਤ। ਚਲੋ ਬਾਕੀ ਧੰਨਵਾਦ ਜੀ। ਕੋਈ ਇੰਨੀਆਂ ਕੁ ਬੇਨਤੀਆਂ ਸੀਗੀਆਂ ਮੇਰੇ ਦਿਮਾਗ 'ਚ ਆਈ ਵੀ ਦੇਖੋ ਕਿੱਡੀ ਵੱਡੀ, ਬਹੁਤ ਵੱਡੀ ਗੱਲ ਆ ਇਹ, ਬਹੁਤ ਵੱਡੀ। ਇੱਕ ਅੱਧੇ ਜਾਣੇ ਉਹਨਾਂ ਇੱਕ ਦਲਿਤ ਤੋਂ ਹੀ ਦਲਿਤਾਂ ਨੂੰ ਸਵੀਕਾਰ ਕਰਵਾਤਾ ਵੀ ਹਾਂ, ਤੁਸੀਂ ਦਲਿਤ ਹੋ। ਉਹ ਉੱਪਰ ਦੀ ਸ਼ੌਂਕ ਨਾਲ ਕਹਿੰਦੇ ਨੇ ਹਾਂ, ਅਸੀਂ ਦਲਿਤ ਹਾਂ। ਕਿੱਡੀ ਵੱਡੀ ਗੱਲ ਹੈ। ਚਲੋ ਬਾਕੀ ਕੋਈ ਗਲਤੀ ਸ਼ਲਤੀ ਹੋਈ ਤਾਂ ਮਾਫ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਬੇਨਤੀਆਂ ਮਾਫ ਕਰਿਓ। ਧੰਨਵਾਦ ਜੀ।